ਥਾਣਾ ਅਜਨਾਲਾ ਦੇ ਖੇਤਰ 'ਚ ਵੱਡੇ ਪੱਧਰ ਤੇ ਨਸ਼ਿਆਂ ਦੀ ਸਪਲਾਈ ਦਾ ਧੰਦਾ ਕਰਨ ਵਾਲੇ ਪਤੀ ਪਤਨੀ ਨੂੰ ਪੁਲਿਸ ਵੱਲੋਂ ਹੈਰੋਇਨ ਅਤੇ ਡਰੱਗ ਮਨੀ ਸਮੇਤ ਕੀਤਾ ਗਿਆ ਕਾਬੂ। ਥਾਣਾ ਅਜਨਾਲਾ ਦੇ ਐਸਐਚਓ ਹਰਚੰਦ ਸਿੰਘ ਸੰਧੂ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਕੰਮ ਕਰਦਿਆਂ ਅਜਨਾਲਾ ਨਾਲ ਲੱਗਦੇ ਪਿੰਡ ਲੱਖੋਵਾਲ ਦੇ ਰਹਿਣ ਵਾਲੇ ਪਤੀ ਪਤਨੀ ਨੂੰ 20 ਗ੍ਰਾਮ ਹੈਰੋਇਨ ਅਤੇ 650 ਰੁਪਏ ਡਰੱਗ ਮਨੀ ਸਮੇਤ ਕੀਤਾ ਗਿਆ ਕਾਬੂ। ਉਹਨਾਂ ਦੱਸਿਆ ਕਿ ਪਿੰਡ ਲੱਖੋਵਾਲ ਦੇ ਵਾਸੀਆਂ ਵੱਲੋਂ ਮੁੱਖ ਮੰਤਰੀ ਆਨਲਾਈਨ ਪੋਰਟਲ ਤੇ ਇਹਨਾਂ ਦੋਵਾਂ ਦੀ ਨਸ਼ਾ ਵੇਚਣ ਸੰਬੰਧੀ ਸ਼ਿਕਾਇਤ ਕੀਤੀ ਸੀ, ਜਿਸ ਤੋਂ ਬਾਅਦ ਏਐਸਆਈ ਕਰਨੈਲ ਸਿੰਘ ਦੀ ਅਗਵਾਈ ਹੇਠ ਇਹਨਾਂ ਨੂੰ ਕਾਬੂ ਕੀਤਾ ਗਿਆ। ਉਹਨਾਂ ਦੱਸਿਆ ਕਿ ਇਹਨਾਂ ਦੀ ਪਹਿਚਾਣ ਹਰਦੀਪ ਸਿੰਘ ਪੁੱਤਰ ਅਮਰੀਕ ਸਿੰਘ ਅਤੇ ਕਵਲਜੀਤ ਕੌਰ ਪਤਨੀ ਹਰਦੀਪ ਸਿੰਘ ਵਾਸੀ ਲੱਖੋਵਾਲ ਥਾਣਾ ਅਜਨਾਲਾ ਵਿਖੇ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਦੋਵਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਐਸਐਚਓ ਹਰਚੰਦ ਸਿੰਘ ਸੰਧੂ ਨੇ ਦੱਸਿਆ ਕਿ ਇਹਨਾਂ ਦੋਵਾਂ ਦੀ ਮੁੱਢਲੀ ਤਫਤੀਸ਼ ਦੌਰਾਨ ਪਤਾ ਲੱਗਾ ਹੈ ਕਿ ਹਰਦੀਪ ਸਿੰਘ ਦਾ ਚਾਚਾ, ਜੋ ਕਿ ਹੋਮਗਾਰਡ ਦਾ ਮੁੰਡਾ ਹੈ, ਜੋ ਕਿ ਥੋੜ੍ਹੇ ਦਿਨ ਪਹਿਲਾਂ ਹੀ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਆਇਆ ਤੇ ਇਹਨਾਂ ਨੂੰ ਹੈਰੋਇਨ ਲਿਆ ਕੇ ਦਿੰਦਾ ਤੇ ਜਿਸ ਤੋਂ ਬਾਅਦ ਇਹ ਪਤੀ ਪਤਨੀ ਹੈਰੋਇਨ ਦੀ ਸਪਲਾਈ ਕਰਦੇ ਹਨ ਅਤੇ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਅਜਨਾਲੇ ਤੋਂ ਅਮਨਦੀਪ ਸਿੰਘ ਮਾਲ ਦੀ ਖਾਸ ਰਿਪੋਰਟ।
ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਕੜੀ ਦੇ ਅਧੀਨ ਮਾਨਯੋਗ ਡੀਜੀਪੀ ਸਾਹਿਬ ਤੇ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਸਾਹਿਬ ਅਜਨਾਲਾ ਦੀ ਸੁਚੱਜੀ ਅਗਵਾਈ ਦੇ ਵਿੱਚ ਅਸੀਂ ਇਸ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਲੜੀ ਦੇ ਵਿੱਚ ਅਗੇਨ ਕੰਮ ਕਰਦਿਆਂ ਕੱਲ ਜਿਹੜਾ ਸੀਐਮ ਵੱਲੋਂ ਨੰਬਰ ਜਾਰੀ ਹੋਇਆ ਵਾ ਸੇਫ ਪੋਰਟਲ ਵਾਲਾ, ਉਹਦੇ ਵਿੱਚ ਇਹ ਬੰਦਿਆਂ ਦੀ ਸ਼ਿਕਾਇਤ ਕੀਤੀ ਸੀ ਪਿੰਡ ਵਾਸੀਆਂ ਨੇ ਵੀ ਇਹ ਨਸ਼ਾ ਤਸਕਰੀ ਤੋਂ ਨਹੀਂ ਬਾਜ ਆਉਂਦੇ। ਫਿਰ ਕੱਲ ਅਸੀਂ ਇਹਨਾਂ ਨੂੰ ਦੋ ਜੀਆਂ ਨੂੰ 20 ਗ੍ਰਾਮ ਹੈਰੋਇਨ ਤੇ ਡਰੱਗ ਮਨੀ ਸਮੇਤ ਜਿਹੜਾ ਵਾ ਰੰਗੇ ਹੱਥੀਂ ਕਾਬੂ ਕਰਕੇ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 281 ਦਰਜ ਕੀਤਾ ਵਾ ਐਨਡੀਪੀਐਸ ਐਕਟ ਦੇ ਅਧੀਨ ਤੇ ਇਹਨਾਂ ਨੂੰ ਜਿਹੜੀ ਆ ਮਜੀਦ ਪੁੱਛਗਿੱਛ ਵਾਸਤੇ ਅਸੀਂ ਰਿਮਾਂਡ ਤੇ ਲਿਆ ਵਾ। ਤੇ ਜਦੋਂ ਅਸੀਂ ਇਹਨਾਂ ਦੀ ਪੁੱਛਗਿੱਛ ਕੀਤੀ ਸੀ, ਮੁੱਢਲੀ ਪੁੱਛਗਿੱਛ, ਉਦੋਂ ਸਾਨੂੰ ਪਤਾ ਲੱਗਿਆ ਸੀ ਕਿ ਇਹਨਾਂ ਦੇ ਹਰਦੀਪ ਸਿੰਘ ਦੇ ਚਾਚੇ ਦਾ ਮੁੰਡਾ ਇੱਕ ਹੋਮਗਾਰਡ ਦੇ ਵਿੱਚ ਜਵਾਨ ਆ, ਅਜੇ ਉਹਦੀ ਅਸੀਂ ਵੈਰੀਫਿਕੇਸ਼ਨ ਕਰ ਰਹੇ ਆ। ਉਹਦਾ ਲੜਕਾ ਜਿਹੜਾ ਵਾ ਥੋੜੇ ਦਿਨ ਪਹਿਲਾਂ ਜ਼ਮਾਨਤ ਤੇ ਆਇਆ ਵਾ ਤੇ ਉਹ ਇਹਨਾਂ ਨੂੰ ਹੈਰੋਇਨ ਲਿਆ ਕੇ ਦਿੰਦਾ ਵਾ ਤੇ ਇਹ ਗਾਂਹ ਤਸਕਰੀ ਕਰਦੇ ਆ ਹੈਰੋਇਨ ਦੀ।
ਰਿਸ਼ਤੇ ਵਿੱਚ ਕੀ ਲੱਗਦੇ ਆਪਣੇ ਇਹ?
ਇਹ ਦੋਵੇਂ ਪਤੀ ਪਤਨੀ ਆ ਜੀ।
ਪਹਿਲਾਂ ਤੇ ਇਹਨਾਂ ਦੇ ਪਹਿਲਾਂ ਵੀ ਇਹਨਾਂ ਦੇ ਉੱਤੇ ਕੋਈ ਮੁਕੱਦਮਾ ਦਰਜ ਹੈ?
ਬਿਲਕੁਲ ਜੀ।
ਇਸ ਤੋਂ ਪਹਿਲਾਂ ਵੀ ਕੋਈ ਮੁਕੱਦਮਾ ਦਰਜ?
ਹਾਂਜੀ, ਇਹ ਸਾਰੇ ਦੋ ਪਰਿਵਾਰਾਂ ਤੇ ਪਰਚੇ ਬਹੁਤ ਦਰਜ ਆ ਜੀ।
ਇਹ ਕਿਵੇਂ ਕਰਦੇ ਸੀ ਨਸ਼ਾ ਤਸਕਰੀ, ਕਿਵੇਂ ਕਰਦੇ ਸੀ?
ਇਹ ਛੋਟੀਆਂ ਬਣਾ ਕੇ ਬਿਟਸ ਜਿਹੜੀਆਂ ਸੀ ਤੇ ਲੋਕਾਂ ਨੂੰ ਸੇਲ ਕਰਦੇ ਸੀ। ਕੱਲ ਜਿਹੜੇ ਇਹਨਾਂ ਤੋਂ ਲੈ ਕੇ ਹੈਰੋਇਨ ਦੋ ਨੌਜਵਾਨ ਪੀ ਰਹੇ ਸੀਗੇ, ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰਦੇ, ਉਹਨਾਂ ਨੂੰ ਅਸੀਂ ਐਡਮਿਸ਼ਨ ਸੈਂਟਰ ਉੱਥੇ ਕਰਾਇਆ ਵਾ, ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਾਇਆ ਵਾ।
ਤੇ ਜਿਹਦੇ ਕੋਲ ਲੈਂਦੇ ਉਹਦਾ ਨਾਂ ਕੀ, ਤੁਹਾਨੂੰ ਵੀ ਕਰਨਾ ਨਾਮ?
ਸ਼ਰਨ ਸ਼ਰਨ ਨਾਂ ਵੱਜਦਾ ਉਹਦਾ, ਬਾਕੀ ਅਜੇ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਫਿਰ ਉਹਦਾ ਐਡਰੈਸ ਦੇਵਾਂਗੇ ਤੁਹਾਨੂੰ।